ਪੰਜਾਬ ਸਰਕਾਰ ਆਪਣੇ ਨਾਗਰਿਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾ ਕੇ ਰੱਖਣਾ ਚਾਹੁੰਦੀ ਹੈ ਤੇ ਇਸ ਵਿੱਚ ਕੋਈ ਵੀ ਕੋਤਾਹੀ ਹੈ ਨਹੀਂ ਵਰਤਣਾ ਚਾਹੁੰਦੀ, ਜਿਸ ਦੇ ਮੱਦੇਨਜ਼ਰ ਹੈ ਹੁਣ ਕੁਝ ਐਮਰਜੈਂਸੀ ਨੰਬਰ ਹੋਰ ਜਾਰੀ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਪਹਿਲਾਂ ਐਮਰਜੈਂਸੀ ਨੰਬਰ ਜਿਹੜੇ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਗਏ ਸਨ ਤੁਰੰਤ ਸਹਾਇਤਾ ਦੇ ਲਈ, ਤਾਂ ਹੁਣ ਹਰ ਜ਼ਿਲ੍ਹੇ ਦੇ ਲਈ ਇੱਕ ਵੱਖਰਾ ਕੰਟਰੋਲ ਰੂਮ ਨੰਬਰ ਹੈ ਜਿਹੜਾ ਜਾਰੀ ਕਰ ਦਿੱਤਾ ਗਿਆ। ਦੱਸ ਦਈਏ ਕਿ ਕੰਟਰੋਲ ਰੂਮ ਨੰਬਰ ਹੈ ਜਿਹੜਾ ਹੁਣ ਹਰ ਸ਼ਹਿਰ ਦਾ, ਹਰ ਜ਼ਿਲ੍ਹੇ ਦਾ ਵੱਖਰਾ ਹੋਵੇਗਾ। ਇਹ ਨੰਬਰ ਹੈ ਜਿਹੜਾ ਸਿੱਧਾ ਜ਼ਿਲ੍ਹਾ ਪ੍ਰਸ਼ਾਸਨ ਜਾਂ ਹੋਰ ਜ਼ਰੂਰੀ ਵਿਭਾਗਾਂ ਨਾਲ ਸੰਬੰਧ ਸਥਾਪਿਤ ਕਰਨ ਦੇ ਵਿੱਚ ਮਦਦ ਕਰਦਾ ਹੈ। ਯਾਨੀ ਕਿ ਜੇਕਰ ਤੁਸੀਂ ਜਿਸ ਜ਼ਿਲ੍ਹੇ ਦੇ ਵਿੱਚ ਹੋ ਤਾਂ ਤੁਸੀਂ ਉਸ ਜ਼ਿਲ੍ਹੇ ਦਾ ਨੰਬਰ ਹੈ ਨੋਟ ਕਰ ਲਓ, ਕਿਉਂਕਿ ਐਮਰਜੈਂਸੀ ਹਾਲਾਤਾਂ ਦੇ ਵਿੱਚ ਇਹ ਨੰਬਰ ਤੁਹਾਡੇ ਬਹੁਤ ਕੰਮ ਆਉਣ ਵਾਲੇ ਨੇ, ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਸੀਜ਼ ਫਾਇਰ ਹੋ ਲੱਗਿਆ ਹੋਇਆ ਹੈ ਬਟ ਉਲੰਘਣਾ ਵੀ ਕਿਤੇ ਨਾ ਕਿਤੇ ਕੀਤੀ ਜਾ ਰਹੀ ਹੈ। ਸੋ ਪੰਜਾਬ ਸਰਕਾਰ ਆਪਣੇ ਨਾਗਰਿਕਾਂ ਦੀ ਸੁਰੱਖਿਆ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਤਾਹੀ ਨਹੀਂ ਵਰਤਣਾ ਚਾਹੁੰਦੀ, ਜਿਸ ਨੂੰ ਲੈ ਕੇ ਹੁਣ ਵੱਖ-ਵੱਖ ਨੰਬਰ ਨੇ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਸੋ ਕੈਂਪੇਨ ਤਹਿਤ ਜਾਰੀ ਕੀਤੇ ਗਏ ਨੰਬਰਾਂ ਦੇ ਵਿੱਚ ਤੇਈ ਜ਼ਿਲ੍ਹਿਆਂ ਦੇ ਮੁੱਖ ਕੰਟੈਕਟ ਨੰਬਰ ਸ਼ਾਮਲ ਨੇ, ਜਿਨ੍ਹਾਂ ਤੇ ਕਿਸੇ ਵੀ ਤਰ੍ਹਾਂ ਦੀ ਤੁਰੰਤ ਮਦਦ ਦੇ ਲਈ ਰਾਬਤਾ ਕੀਤਾ ਜਾ ਸਕਦਾ ਹੈ। ਸੋ ਕੁਝ ਨੰਬਰ ਹੈ ਜਿਹੜੇ ਵੱਖ-ਵੱਖ ਜਾਰੀ ਕੀਤੇ ਗਏ ਨੇ। ਸੋ ਅੰਮ੍ਰਿਤਸਰ, ਜਲੰਧਰ, ਮੋਹਾਲੀ, Ludhiana, ਬਠਿੰਡਾ, ਪਟਿਆਲਾ, ਸੰਗਰੂਰ, ਫਾਜ਼ਿਲਕਾ ਤੋਂ ਇਲਾਵਾ ਤੇਈ ਕੁੱਲ ਜ਼ਿਲ੍ਹੇ ਨੇ ਜਿਨ੍ਹਾਂ ਦੇ ਨੰਬਰ ਹੈ ਜਿਹੜੇ ਸਾਂਝੇ ਕੀਤੇ ਗਏ ਨੇ। ਸੋ ਇਹ ਲਿਸਟ ਤੁਹਾਡੀ ਸਕਰੀਨ ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਇਹ ਨੰਬਰ ਵੀ ਤੁਹਾਡੀ ਸਕਰੀਨ ਤੇ ਨੇ ਜਿਹੜੇ ਫਲੈਸ਼ ਕਰ ਰਹੇ ਨੇ। ਸੋ ਇਹਨਾਂ ਨੰਬਰਾਂ ਨੂੰ ਤੁਸੀਂ ਧਿਆਨ ਨਾਲ ਦੇਖ ਲਓ। ਜਿਸ ਜ਼ਿਲ੍ਹੇ ਦੇ ਨਾਲ ਵੀ ਤੁਸੀਂ ਸੰਬੰਧਿਤ ਹੋ ਉਸ ਜ਼ਿਲ੍ਹੇ ਦਾ ਨੰਬਰ ਹੈ ਜਿਹੜਾ ਤੁਹਾਡੀ ਸਕਰੀਨ ਤੇ ਚੱਲ ਰਿਹਾ, ਉਸ ਨੂੰ ਨੋਟ ਕਰ ਲਓ, ਐਮਰਜੈਂਸੀ ਹਾਲਾਤਾਂ ਵਿੱਚ ਤੁਹਾਡੇ ਕੰਮ ਆ ਸਕਦੇ ਨੇ। ਸੋ ਲੁਧਿਆਣੇ ਸ਼ਹਿਰ ਦੀ ਜੇ ਗੱਲ ਕਰੀਏ, ਲੁਧਿਆਣੇ ਸ਼ਹਿਰ ਵਿੱਚ ਦੋ ਨੰਬਰ ਨੇ ਜਿਹੜੇ ਜਾਰੀ ਕੀਤੇ ਗਏ ਨੇ, ਜ਼ੀਰੋ ਇੱਕ ਸੌ ਇਕਾਹਠ ਦੋ ਸੌ ਚਾਲੀ ਇਕੱਤੀ ਸੌ। ਇਸ ਦੇ ਨਾਲ ਹੀ ਮੋਬਾਈਲ ਨੰਬਰ ਵੀ ਹੈ ਇਹਦੇ ਵਿੱਚ ਇੱਕ ਸ਼ਾਮਲ, ਜਿਸ ਵਿੱਚ ਅਠੱਤਰ ਤਿੰਨ ਸੌ ਸੱਤਰ ਅਠਾਰਾਂ ਪੰਜ ਸੌ। ਇਸ ਤੋਂ ਇਲਾਵਾ ਵੱਖ-ਵੱਖ ਜ਼ਿਲ੍ਹਿਆਂ, ਵੱਖ-ਵੱਖ ਸ਼ਹਿਰਾਂ ਦੇ ਨੰਬਰ ਵੀ ਹੈ ਜਿਹੜੇ ਜਾਰੀ ਕੀਤੇ ਗਏ ਨੇ, ਜੋ ਕਿ ਤੁਹਾਡੀ ਸਕਰੀਨ ਤੇ ਫਲੈਸ਼ ਹੋ ਰਹੇ ਨੇ। ਤੁਸੀਂ ਜਿਸ ਵੀ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਦੇ ਹੋ ਉਸ ਜ਼ਿਲ੍ਹੇ ਦੇ ਅਕੋਰਡਿੰਗਲੀ ਤੁਸੀਂ ਇਹ ਨੰਬਰ ਨੇ ਜਿਹੜੇ ਐਮਰਜੈਂਸੀ ਨੰਬਰ ਆਪਣੇ ਫੋਨ ਦੇ ਵਿੱਚ ਸੇਵ ਕਰ ਲਓ। ਜੇਕਰ ਕੋਈ ਐਮਰਜੈਂਸੀ ਸਥਿਤੀ ਆਉਂਦੀ ਹੈ, ਆਪਾਤਕਾਲੀਨ ਸਥਿਤੀ ਆਉਂਦੀ ਹੈ ਜਾਂ ਤੁਹਾਡੇ ਆਸ-ਪਾਸ ਕੋਈ ਅਣਸੁਖਾਵੀ ਘਟਨਾ ਵਾਪਰਦੀ ਹੈ ਜਿਸ ਬਾਰੇ ਤੁਸੀਂ ਸੂਚਨਾ ਦੇਣਾ ਚਾਹੁੰਦੇ ਹੋ, ਤਾਂ ਇਹਨਾਂ ਨੰਬਰਾਂ ਤੇ ਤੁਸੀਂ ਕੰਟੈਕਟ ਹੈ ਜਿਹੜਾ ਕਰ ਸਕਦੇ ਹੋ ਤੇ ਤੁਹਾਡੀ ਮਦਦ ਹੈ ਜਿਹੜੀ ਪਹਿਲ ਦੇ ਆਧਾਰ ਤੇ ਕੀਤੀ ਜਾਵੇਗੀ। ਤੇਈ ਜ਼ਿਲ੍ਹਿਆਂ ਦੇ ਸ਼ਹਿਰਾਂ ਦੇ ਨੇ ਜਿਹੜੇ ਵੱਖ-ਵੱਖ ਨੰਬਰ ਨੇ ਹੁਣ ਜਾਰੀ ਕੀਤੇ ਗਏ ਨੇ, ਕੰਟਰੋਲ ਰੂਮ ਹੈ ਜਿਹੜਾ ਬਣਾਇਆ ਗਿਆ ਹੈ। ਸੋ ਇਹਨਾਂ ਨੰਬਰਾਂ ਨੂੰ ਜ਼ਰਾ ਧਿਆਨ ਨਾਲ ਦੇਖ ਲਓ, ਕਿਉਂਕਿ ਇਹ ਨੰਬਰ ਹੈ ਜਿਹੜੇ ਐਮਰਜੈਂਸੀ ਸਥਿਤੀ ਦੇ ਵਿੱਚ ਤੁਹਾਡੇ ਕੰਮ ਆ ਸਕਦੇ ਨੇ। Bureau report, Ludhiana live.